ਹੈਲੋ ਦੋਸਤੋ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ GURJANT KAKRALA ਤੇ ਅੱਜ ਫੇਰ ਇੱਕ ਨਵਾਂ ਏਅਰ ਡ੍ਰੌਪ ਲੈ ਕੇ ਆਇਆ ਮੈਂ, ਤੇ ਜਿਹੜਾ ਬਿਲਕੁਲ ਫ੍ਰੀ ਹੈ ਹੈਗਾ। ਇਹ ਵੀ ਪੋਲੀਗਨ ਦਾ ਪ੍ਰੋਜੈਕਟ ਹੈ। ਤੇ ਪਿਛਲੀ ਜਿਹੜੀ ਮੈਨੇ ਵੀਡੀਓ ਬਣਾਈ ਸੀਗੀ, ਜਿਹਦੇ 'ਚ ਮੈਂ ਬਲੌਗ ਬਾਰੇ ਦੱਸਿਆ ਸੀਗਾ, ਤੇ ਮੈਨੂੰ ਉਹਦੇ 'ਚ ਵੀ ਬਹੁਤ ਭਾਈਆਂ ਨੇ ਪੁੱਛਿਆ ਕਿ ਇਹਦਾ ਵਿਡਰਾ ਜਿਹੜਾ ਵੱਜ ਗਿਆ ਜੀ, ਇਹ ਹੁਣ ਵਿਕਣਾ ਕਦੋਂ ਹੈ? ਤੇ ਇਹ ਵਿਕਣਾ ਵੀਰੇ ਹਾਲੇ ਸੇਲ ਨਹੀਂ ਹੋਣਾ, ਇਹ ਤੁਹਾਡੇ ਟਰਸਟ ਵੈਲਟ 'ਚ ਟਿਕ ਗਿਆ। ਇਹ ਦੋਨੋਂ ਕੋਇਨ ਤੁਹਾਡੇ ਟਰਸਟ ਵੈਲਟ 'ਚ ਚਲੇ ਜਾਣਗੇ ਜਦੋਂ ਇਹ ਲਾਂਚ ਹੋਣਗੇ। ਸੋ ਜਿਹੜੇ ਵੀ ਰੇਟ ਤੇ ਇਹ ਲਾਂਚ ਹੋਣਗੇ, ਉਸ ਰੇਟ ਤੇ ਵਿਕਣਗੇ ਤੇ ਉਦੋਂ ਤੁਸੀਂ ਇਹਨਾਂ ਨੂੰ ਵੇਚ ਸਕਦੇ ਹੋ। ਤੇ ਅਗਲੀ ਗੱਲ ਇਹਦੇ 'ਚ ਇਹ ਹੈ ਵੀਰੇ, ਤੁਸੀਂ ਕਈ ਭਾਈਆਂ ਨੇ ਨਾ ਮੰਨ ਲਓ ਵੀਡੀਓ ਦੇਖੀ ਆ ਨਾ, ਤੁਸੀਂ ਰੈਫਰ ਕੋਡ ਦਾ ਸਹੀ ਯੂਜ਼ ਨਹੀਂ ਕਰਿਆ, ਤਾਂ ਕਰਕੇ ਕਈ ਭਾਈਆਂ ਨੂੰ ਜਿਹੜਾ ਵੀਹ ਵੀਹ ਹਜ਼ਾਰ ਕੁਆਇਨ ਮਿਲਣਾ ਸੀ ਉਹ ਮਿਲਿਆ ਨਹੀਂ। ਉਹਨਾਂ ਨੇ ਵੀਡੀਓ ਦੇਖੀ ਤੇ ਡਾਇਰੈਕਟ ਉਹਨਾਂ ਨੇ ਜਾ ਕੇ ਆਪਣਾ ਐਪ ਸਟੋਰ ਜਾਂ ਪਲੇ ਸਟੋਰ ਤੇ ਜਾ ਕੇ ਉਹਨਾਂ ਨੇ ਸਿੱਧਾ ਉਹਨੂੰ ਇੰਸਟਾਲ ਕਰ ਲਿਆ। ਇੰਸਟਾਲ ਕਰਕੇ ਦੇਖਿਆ ਤਾਂ ਉਹਨਾਂ ਨੂੰ ਕੋਈ ਵੀ ਜਿਹੜਾ ਵੀਹ ਹਜ਼ਾਰ ਕੁਆਇਨ ਮਿਲਣਾ ਸੀ ਉਹ ਨਹੀਂ ਮਿਲਿਆ। ਸੋ ਜਦੋਂ ਵੀਰੇ ਕੋਈ ਵੀ ਐਪ 'ਚ ਤੁਸੀਂ ਕੰਮ ਕਰਦੇ ਹੋ ਤਾਂ ਦੇਖੋ, ਮੈਂ ਨਹੀਂ ਕਹਿੰਦਾ ਹਨਾ ਸ਼ੁਰੂ 'ਚ ਤੁਸੀਂ ਮੇਰਾ ਰੈਫਰ ਯੂਜ਼ ਕਰਨਾ ਹੈ, ਉਸ ਤੋਂ ਬਾਅਦ ਤੁਸੀਂ ਆਪਣਾ ਯੂਜ਼ ਕਰਵਾਉਣਾ ਹੈ, ਤੇ ਰੈਫਰ ਕੋਡ ਜ਼ਰੂਰ ਯੂਜ਼ ਕਰਿਆ ਕਰੋ ਤਾਂ ਕਿ ਉਹਦੇ ਨਾਲ ਜਿਹੜਾ ਤੁਹਾਨੂੰ ਬੈਨੀਫਿਟ ਆ ਉਹ ਮਿਲਦਾ ਰਹਿੰਦਾ ਹੈ। ਤੇ ਸੋ ਜ਼ਿਆਦਾ ਸਮਾਂ ਨਹੀਂ ਲੈਂਦੇ ਹੈਗੇ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਜੋ ਚੱਲਦੇ ਹਾਂ ਫੋਨ ਦੀ ਸਕਰੀਨ ਤੇ ਤੇ ਦੇਖਦੇ ਹਾਂ ਆਪਾਂ ਨਵਾਂ ਏਅਰ ਡ੍ਰੌਪ ਜਿਹਨੂੰ ਤੁਸੀਂ ਜੁਆਇਨ ਕਰਨਾ ਹੈ। ਸੋ ਵੀਰੇ, ਵੀਡੀਓ ਦੇ ਥੱਲੇ ਜਿਹੜਾ ਲਿੰਕ ਦਿੱਤਾ ਹੋਇਆ ਤੁਸੀਂ ਉਹਦੇ ਤੇ ਕਲਿੱਕ ਕਰਨਾ ਹੈ, ਤਾਂ ਤੁਸੀਂ ਸਿੱਧੇ ਪਲੇ ਸਟੋਰ ਤੇ ਚੱਲ ਜਾਓਗੇ। ਉੱਥੇ ਮੈਟਰੋ ਨੈਟਵਰਕ ਨਾਂ ਦਾ ਜਿਹੜਾ ਐਪ ਹੈ ਜਿਹੜੀ ਉਹ ਡਾਊਨਲੋਡ ਹੋ ਜਾਣੀ ਹੈ। ਤੇ ਜ਼ਿਆਦਾ ਕੋਈ ਵੱਡੀ ਐਪ ਨਹੀਂ, ਚੌਂਤੀ ਕੁ ਐਮ ਬੀ ਦੀ, ਪੈਂਤੀ ਕੁ ਐਮ ਬੀ ਦੀ ਇਹ ਐਪ ਹੈ। ਤੇ ਇਹ ਐਪ ਇੰਸਟਾਲ ਹੋਣ ਸਾਰ ਇਹਨੂੰ ਆਪਾਂ ਨੇ ਓਪਨ ਕਰਨਾ ਹੈ। ਸੋ ਥੋੜਾ ਸ਼ੁਰੂ 'ਚ ਥੋੜਾ ਸਮਾਂ ਲੈਂਦੀ ਹੈ ਕਿਉਂਕਿ ਉੱਥੇ ਪਲੇ ਦੀ ਆਪਸ਼ਨ ਆਉਂਦੀ ਹੈ, ਤਾਂ ਆਪਾਂ ਉਹਨੂੰ ਪਲੇ ਕਰਨਾ ਹੈ। ਜੋ ਦੁਬਾਰਾ ਦੇਖੋ, ਪਲੇ ਕਰਨ ਤੋਂ ਬਾਅਦ ਜਦੋਂ ਸਟਾਰਟਿੰਗ ਫੇਸ ਹੈ ਤਾਂ ਉਦੋਂ ਥੋੜਾ ਸਮਾਂ ਜਿਹੜਾ ਅਲੋ ਲੈਂਦੀ ਹੈ, ਤਾਂ ਇੱਥੇ ਅਲਾਓ ਕਰ ਦਿਓ, ਇਹਨੂੰ ਉੱਪਰੋਂ ਕਾਟੀ ਤੋਂ ਕੱਟ ਦਿਓ ਤੇ I am a new user ਤੇ ਕਰ ਦਿਓ ਓਕੇ, I agree. ਦੇਖੋ, ਟਰਮ ਐਂਡ ਕੰਡੀਸ਼ਨ ਹੈ, ਇਹਨੂੰ ਤੁਸੀਂ ਪੜ੍ਹ ਸਕਦੇ ਹੋ, ਕਿਉਂਕਿ ਕਿਸੇ ਵੀ ਐਪ 'ਚ ਕਦੇ ਵੀ ਕੋਈ ਪੈਸਾ ਨਹੀਂ ਲਾਉਣਾ। ਇਹ ਤੁਸੀਂ ਇੱਥੇ ਕੋਈ ਵੀ ਫੋਟੋ ਆਪਣੀ ਸਿਲੈਕਟ ਕਰ ਸਕਦੇ ਹੋ, ਇਹ ਬਾਅਦ 'ਚ ਆਪਣੀ ਫੋਟੋ ਤੁਸੀਂ ਚੇਂਜ ਵੀ ਕਰ ਸਕਦੇ ਹੋ ਜੀ। ਤੇ ਥੋੜਾ ਸਮਾਂ ਇਹਨੇ ਲੈਣਾ ਹੈ, ਇੱਥੇ ਆਪਾਂ ਨੇ ਸਟਾਰਟ ਕਰ ਦੇਣਾ। ਇੱਥੇ ਵੀ ਇਹਨਾਂ ਨੇ ਜਿਹੜਾ ਇਹ ਇਹ ਦੱਸਿਆ ਗਿਆ ਕਿ ਇਹ ਪੋਲੀਗਨ ਦਾ ਪ੍ਰੋਜੈਕਟ ਹੈ, ਇਹਦਾ ਸਮਾਰਟ ਕੰਟਰੈਕਟ ਹੈ ਜਿਹੜਾ ਉਹ ਪੋਲੀਗਨ ਦਾ। ਸੋ ਤੁਸੀਂ ਇਹਨੂੰ ਰੀਡ ਵੀ ਕਰ ਸਕਦੇ ਹੋ। ਇਹਦੇ ਤੇ ਚੌਵੀ ਘੰਟਿਆਂ ਤੋਂ ਬਾਅਦ ਇੱਕ ਵਾਰ ਇਹਨੂੰ ਟੱਚ ਕਰਨਾ ਹੈ।
ਅੱਗੇ ਦੇਖੋ ਜੀ, ਇਹ ਥੋੜ੍ਹਾ ਸਮਾਂ ਜਿਹੜਾ ਇੱਥੇ ਇਹ ਲੈ ਲੈਂਦੀ ਐਪ, ਕਿ ਤਾਂ ਕਿ ਤੁਸੀਂ ਇਹਨੂੰ ਚੰਗੀ ਤਰ੍ਹਾਂ ਪੜ੍ਹ ਸਕੋ ਕਿ ਹੈ ਕੀ, ਕਿਉਂਕਿ ਮੈਂ ਤੁਹਾਨੂੰ ਪੂਰੀ ਜਾਣਕਾਰੀ ਵੀਰੇ ਤਾਂ ਨਹੀਂ ਇਹ ਪ੍ਰੋਵਾਈਡ ਕਰਾਉਂਦਾ ਕਿ ਇਹ ਕਿਹਦਾ ਹੈ, ਕਿਵੇਂ ਦਾ ਹੈ, ਹਨਾ, ਕੀ ਕੀ ਇਹਨਾਂ ਦੇ ਯੂਜ਼ ਕੇਸ ਨੇ, ਕਿਉਂਕਿ ਫਿਰ ਉਹ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ ਤੇ ਫਿਰ ਤੁਹਾਨੂੰ ਲੱਗਦਾ ਹਨਾ ਜ਼ਿਆਦਾ ਬੋਰਿੰਗ ਵੀਡੀਓ ਹੋ ਗਈ। ਸੋ ਤਾਂ ਕਰਕੇ ਮੈਂ ਮੇਨ ਮੇਨ ਟੌਪਿਕ ਤੇ ਵੀਡੀਓ ਬਣਾਉਣਾ। ਤੇ ਦੇਖੋ, ਇੱਥੇ ਤੁਸੀਂ ਇਹ ਤਿੰਨ ਚਾਰ ਜਗ੍ਹਾ ਆਉਣਾ, ਇੱਥੇ ਨੈਕਸਟ ਨੈਕਸਟ ਜਿੱਥੇ ਮੰਨ ਲਓ ਸੰਤਰੀ ਕਲਰ ਦਾ ਨਿਸ਼ਾਨ ਹੈ, ਤੁਸੀਂ ਇਹਨੂੰ ਦਬਾ ਦੇਣਾ ਹਰ ਇੱਕ ਜਗ੍ਹਾ। ਦੇਖੋ, ਇੱਥੇ ਜਦੋਂ ਇੱਥੇ ਬਿਫੋਰ ਨਹੀਂ ਕਰਨਾ, ਸਟਾਰਟ ਕਰਨਾ। ਤੇ ਨੀਚੇ ਦੇਖੋ, ਸਟਾਰਟ ਦੀ ਆਪਸ਼ਨ ਆਉਣ ਤੋਂ ਬਾਅਦ ਕਈ ਵਾਰੀ ਇੱਕ ਮਸ਼ਹੂਰੀ ਆ ਸਕਦੀ ਹੈ ਜਿਹੜੀ ਤੁਸੀਂ ਦੇਖਣੀ ਹੈ, ਤੇ ਉਹ ਫਸਟ ਟਾਈਮ ਹੀ ਆਊ, ਉਸ ਤੋਂ ਬਾਅਦ ਇਹਦੇ 'ਚ ਨਹੀਂ ਆਉਂਦੀ ਹੈ। ਤੇ ਇਸ ਤੋਂ ਬਾਅਦ ਤੁਹਾਡਾ ਜਿਹੜਾ ਅੱਗੇ ਦਾ ਕੰਮ ਹੈ ਜੀ, ਉਹ ਚੱਲ ਪਿਆ। ਦੇਖੋ, ਇਹਨੂੰ ਹੁਣ ਆਪਾਂ ਸਟਾਰਟ ਕਰਾਂਗੇ। ਦੇਖੋ, ਸਟਾਰਟ ਕਰਨ ਤੋਂ ਬਾਅਦ ਜਿਹੜੇ ਕੁਆਇਨ ਨੇ ਉਹ ਬਣਨ ਲੱਗ ਗਏ ਨੇ। ਦੇਖੋ, ਉੱਪਰ ਤੁਸੀਂ ਦੇਖ ਹੀ ਸਕਦੇ ਹੋ, ਤੁਹਾਡੀ ਸਕਰੀਨ ਤੇ ਦਿਖਾਈ ਦੇ ਰਹੇ ਨੇ। ਸੋ ਇਹ ਹੋ ਗਈ ਜੀ ਐਪ ਦੀ ਜਾਣਕਾਰੀ। ਹੁਣ ਆਪਾਂ ਦੱਸਾਂਗੇ ਕਿ ਰੈਫਰ ਕੋਡ ਹੈ ਜਿਹੜਾ ਉਹ ਕਿੱਥੇ ਪਾਉਣਾ। ਦੇਖੋ, ਜਿਹੜਾ ਸਕਰੀਨ ਦੇ ਉੱਤੇ ਲਿਖਿਆ ਚਾਰ ਅੱਠ ਛੇ ਪੰਜ ਇੱਕ ਪੰਜ ਦੋ ਛੇ ਚਾਰ ਪੰਜ ਛੇ, ਤੇ ਇਹਦੇ ਲਈ ਮਾਈ ਰੈਫਰਲ ਟੀਮ ਤੇ ਜਾ ਕੇ ਤੁਸੀਂ ਵੀਰੇ ਇਹ ਕੋਡ ਨੂੰ ਉੱਥੇ ਪੇਸਟ ਕਰ ਦੇਣਾ। ਸੋ ਜਿਹੜੀ ਤੁਹਾਡੀ ਨੈਕਸਟ ਟੀਮ ਹੋਊਗੀ, ਜਿਹੜੀ ਤੁਸੀਂ ਅੱਗੇ ਬਣਾਉਣੀ ਹੈ, ਉਹਨੇ ਤੁਹਾਡਾ ਕੋਡ ਜੋ ਹੋਣਾ ਉਹ ਇੱਥੇ ਪੇਸਟ ਕਰਨਾ ਹੈ। ਤੇ ਇਸ ਤੋਂ ਬਾਅਦ ਇੱਥੇ ਤੁਹਾਡੀ ਟੀਮ ਹੈ ਜਿਹੜੀ ਉਹ ਸ਼ੋਅ ਹੋਣ ਲੱਗ ਜਾਣੀ ਹੈ। ਦੇਖੋ, ਕਿਉਂਕਿ ਆਪਾਂ ਉਹਨੂੰ ਕਾਪੀ ਕਰਿਆ, ਇੱਥੇ ਲਿਆ ਕੇ ਉਹਨੂੰ ਪੇਸਟ ਕਰਤਾ ਹੈ। ਸੋ ਤੁਸੀਂ ਵੀ ਜੋ ਅਗਲਾ ਆਪਦਾ ਰੈਫਰ ਦੇਣਾ ਤਾਂ ਤੁਸੀਂ ਇੱਥੇ ਹੀ ਪੇਸਟ ਕਰਵਾਉਣਾ ਉਹਨੂੰ। ਤੇ ਇਹ ਹੋ ਗਿਆ ਤੁਹਾਡਾ ਜਿਹੜੀ ਇਹਦੇ ਬਾਰੇ ਮੈਂ ਜਾਣਕਾਰੀ ਤੁਹਾਨੂੰ ਦੇਣੀ ਸੀਗੀ ਉਹ ਹੋ ਗਈ ਜੀ। ਹੁਣ ਤੁਹਾਨੂੰ ਮੈਂ ਦੱਸੂੰਗਾ ਕਿ ਤੁਸੀਂ ਇਹਨੂੰ ਰੈਫਰ ਕਿੱਦਾਂ ਕਰਨਾ, ਕਿੱਥੋਂ ਕਰਨਾ, ਕਿਉਂਕਿ ਉਹ ਚੀਜ਼ ਵੀ ਬਹੁਤ ਜ਼ਰੂਰੀ ਉਹ ਚੀਜ਼ ਵੀ ਬਹੁਤ ਜ਼ਰੂਰੀ ਹੈ। ਤੇ ਦੇਖੋ, ਤੁਸੀਂ ਸਭ ਤੋਂ ਪਹਿਲਾਂ ਐਪ ਖੋਲ੍ਹ ਕੇ ਉੱਪਰ ਇਨਵੀਟੇਸ਼ਨ ਹੈ ਜਿੱਥੇ ਮੈਂ ਟੱਚ ਕੀਤਾ ਹੈ, ਇਹਨੂੰ ਤੁਸੀਂ WhatsApp ਤੇ, Instagram ਤੇ ਕਿਤੇ ਵੀ ਸ਼ੇਅਰ ਕਰ ਸਕਦੇ ਹੋ। ਤੇ ਇਹਨੂੰ ਸ਼ੇਅਰ ਜਦੋਂ ਤੁਸੀਂ ਨੇ ਕਰਤਾ ਤਾਂ ਅਗਲੇ ਨੇ ਜਿਹੜਾ ਇਹ ਤੁਹਾਡਾ ਕੋਡ ਜਿੱਥੇ ਇਹ ਕਾਪੀ ਰੈਫਰਲ ਕੋਡ ਹੈ, ਇਹ ਉੱਥੇ ਪੇਸਟ ਜ਼ਰੂਰ ਕਰਨਾ ਹੈ। ਇਸ ਜਗ੍ਹਾ ਤੇ ਇਹਨੂੰ ਪੇਸਟ ਕਰਨਾ ਹੀ ਕਰਨਾ ਹੈ ਮਾਈ ਰੈਫਰਲ ਟੀਮ 'ਚ, ਤਾਂ ਕਿ ਅਗਲੇ ਦੀ ਵੀ ਤੇ ਤੁਹਾਡੀ ਵੀ ਜਿਹੜੀ ਮਾਈਨਿੰਗ ਰੇਟ ਆ ਉਹ ਵੱਧ ਜੇ। ਜਿਵੇਂ ਮੇਰੀ ਜ਼ੀਰੋ ਪੁਆਇੰਟ ਇੱਕ ਦੋ ਪੰਜ ਹੈ ਤਾਂ ਇਹ ਵੱਧ ਜਾਊਗੀ। ਸੋ ਇੱਕ ਵੀਰੇ ਇਹ ਚੀਜ਼ ਹੈ, ਇਹਨੂੰ ਜ਼ਰੂਰ ਖੋਲ੍ਹ ਕੇ ਜਿਹੜਾ ਤੁਸੀਂ ਇਹ ਹੈ ਨਾ your account recovery copy, ਇਹਨੂੰ ਤੁਸੀਂ ਕਾਪੀ ਕਰਕੇ ਕਿਸੇ ਵੀ ਜਗ੍ਹਾ ਸੇਵ ਕਰਕੇ ਰੱਖਿਓ। ਜੇਕਰ ਤੁਹਾਡਾ ਕਦੇ ਅਕਾਊਂਟ ਨੂੰ ਕੋਈ ਦਿੱਕਤ ਆ ਜੇ ਤਾਂ ਤੁਸੀਂ ਇਹਦੇ ਨਾਲ ਰਿਕਵਰ ਕਰ ਸਕਦੇ ਹੋ। ਇਹ ਬਹੁਤ ਜ਼ਰੂਰੀ ਹੈ ਇਸ ਐਪ ਦਾ, ਤਾਂ ਕਿ ਕਈ ਵਾਰੀ ਹੁੰਦਾ ਹੈ ਕਿ ਇੱਕ ਸਾਡੇ ਤੋਂ ਮਿਸ ਹੋ ਗਿਆ ਤੇ ਕੱਲ੍ਹ ਨੂੰ ਉਹ ਸਾਨੂੰ ਨਹੀਂ ਮਿਲਦੀ। ਸੋ ਇੱਕ ਡਾਇਰੀ ਤੇ ਜ਼ਰੂਰ ਲਿਖ ਕੇ ਰੱਖਣਾ ਆਪਣਾ। ਦੇਖੋ, ਇੱਥੇ ਫੋਟੋ ਵੀ ਆਪਾਂ ਚੇਂਜ ਕਰ ਸਕਦੇ ਹਾਂ। ਜਦੋਂ ਆਪਾਂ ਮਾਈ ਵੈਲਟ 'ਚ ਜਾਂਦੇ ਹਾਂ ਤਾਂ ਉਸ ਜਗ੍ਹਾ ਤੇ ਜਾ ਕੇ ਇੱਥੋਂ ਸਾਨੂੰ ਇਹ ਖੁੱਲ੍ਹਦਾ, ਇਹ ਆਪਸ਼ਨ ਖੁੱਲ੍ਹਦੀ ਹੈ।
ਤੇ ਹੁਣ ਇਹਦੇ 'ਚ ਮੰਨ ਲਓ ਟ੍ਰਾਂਜੈਕਸ਼ਨ ਹੈ ਜਿਹੜੀ ਮੈਂ ਪਹਿਲਾਂ ਹੀ ਪੰਜ ਸੌ ਚਾਰ ਕੋਇਨਾਂ ਦੀ ਕਰ ਚੁੱਕਿਆ, ਮੇਰੀ ਸਕਸੈਸਫੁਲ ਵੀ ਹੋ ਚੁੱਕੀ ਹੈ ਤੇ ਮੇਰੀ ਆਲਰੇਡੀ ਟਰਸਟ ਵੈਲਟ 'ਚ ਜਾ ਵੀ ਚੁੱਕੀ ਹੈ। ਤੇ ਇਹਦੇ ਲਈ ਮੈਂ ਤੁਹਾਨੂੰ ਇੱਕ ਅਲੱਗ ਤੋਂ ਵੀਡੀਓ ਬਣਾ ਦੂੰਗਾ ਕਿ ਉਹ ਕਿਵੇਂ ਪਾਉਣੇ ਆ, ਕਿਵੇਂ ਕਰਨੇ ਆ। ਪਹਿਲਾਂ ਤੁਸੀਂ ਕੋਇਨ ਇਕੱਠੇ ਕਰੋ ਤਾਂ ਕਿ ਆਪਾਂ ਇਹਨਾਂ ਨੂੰ ਦੋ ਹਜ਼ਾਰ ਪੱਚੀ ਦਾ ਜਿਹੜਾ ਬੁੱਲ ਰਨ ਆਉਣਾ, ਉਦੋਂ ਕੁਛ ਨਾ ਕੁਛ ਕਮਾਈ ਆਪਾਂ ਇਹਦੇ ਤੋਂ ਕਰ ਸਕੀਏ। ਸੋ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ ਵੀਰੇ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਵਧੀਆ ਲੱਗੇ ਜਾਣਕਾਰੀ ਤਾਂ ਇਹਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਿਆ ਕਰੋ। ਚੈਨਲ ਵਧੀਆ ਲੱਗਦਾ ਤਾਂ ਕਿ ਮੈਨੂੰ ਮੋਟੀਵੇਸ਼ਨਲ ਮਿਲੇ, ਮੈਂ ਅੱਗੇ ਨੂੰ ਇਹੋ ਜਿਹੀਆਂ ਵੀਡੀਓ ਹੋਰ ਬਣਾਵਾਂ। ਸੋ ਜੇਕਰ ਕੋਈ ਕੁਐਸਚਨ ਹੈ ਤਾਂ ਵੀਰੇ ਤੁਸੀਂ ਮੈਨੂੰ ਟੈਲੀਗ੍ਰਾਮ ਤੇ ਮੇਰੇ ਤੇ ਪੁੱਛ ਸਕਦੇ ਹੋ। ਸੋ ਇਸ ਤਰ੍ਹਾਂ ਵੀਰੇ ਇਹਦੇ 'ਚ ਕਈ ਵਾਰੀ ਉੱਥੇ ਇੱਕ ਐਡ ਦੀ ਆਪਸ਼ਨ ਆ ਜਾਂਦੀ ਹੈ ਤੇ ਜਦੋਂ ਆਪਾਂ ਜਾਂਦੇ ਹਾਂ ਹੋਰ ਜਗ੍ਹਾ ਜਾ ਕੇ ਨਹੀਂ ਕੁਛ ਵੀ ਹੁੰਦਾ ਤਾਂ ਉੱਥੇ ਤੁਸੀਂ ਉਹਨੂੰ ਸਕਿਪ ਕਰ ਸਕਦੇ ਹੋ। ਸੋ ਫਿਰ ਵੀ ਜੇਕਰ ਕੋਈ ਕੁਐਸਚਨ ਰਹਿੰਦਾ ਵੀਰੇ, ਵੀਡੀਓ ਨੂੰ ਪੂਰਾ ਦੇਖਿਆ ਕਰੋ। ਤੁਸੀਂ ਮੇਰੇ ਤੋਂ ਕਈ ਵਾਰੀ ਉਹ ਕੁਐਸਚਨ ਪੁੱਛਦੇ ਹੋ ਜਿਹੜਾ ਮੈਂ ਵੀਡੀਓ ਦੇ ਅੰਦਰ ਪਹਿਲਾਂ ਹੀ ਦੱਸ ਚੁੱਕਿਆ ਹੁੰਦਾ। ਸੋ ਵੀਰ ਜੀ, ਕੋਈ ਵੀ ਕੁਐਸਚਨ ਪੁੱਛਣਾ ਹੈ ਤਾਂ ਤੁਸੀਂ ਮੇਰੇ telegram ਚੈਨਲ ਤੇ ਮੈਨੂੰ ਪੁੱਛ ਸਕਦੇ ਹੋ। ਸਤਿ ਸ਼੍ਰੀ ਅਕਾਲ। ਤੇ ਮੇਰੇ ਤੁਸੀਂ ਟੈਲੀਗ੍ਰਾਮ ਤੇ ਪੁੱਛ ਸਕਦੇ ਹੋ ਵੀਰੇ, ਜਦੋਂ ਮੈਂ ਫ੍ਰੀ ਹੋਊਂਗਾ ਤਾਂ ਮੈਂ ਤੁਹਾਨੂੰ ਉਹਦਾ ਜਵਾਬ ਦੇਵਾਂਗਾ। ਤੇ ਵੀਡੀਓ ਦਾ ਲਿੰਕ ਹੈ ਜਿਹੜਾ ਮੈਂ ਉਹ ਡਿਸਕ੍ਰਿਪਸ਼ਨ 'ਚ ਦੇਤਾ ਤੇ ਨਾਲ ਹੀ ਜਿਹੜਾ ਮੇਰੇ ਟੈਲੀਗ੍ਰਾਮ ਦਾ ਲਿੰਕ ਹੈ ਮੈਂ ਉਹ ਵੀ ਡਿਸਕ੍ਰਿਪਸ਼ਨ 'ਚ ਦੇਤਾ। ਸੋ ਮੇਰੇ telegram ਚੈਨਲ ਨੂੰ ਜੁਆਇਨ ਕਰ ਲਓ ਤਾਂ ਕਿ ਮੈਂ ਉੱਥੇ ਨਵੇਂ ਨਵੇਂ ਜਿਹੜੇ ਏਅਰ ਡ੍ਰੌਪ ਆਉਂਦੇ ਨੇ ਮੈਂ ਉੱਥੇ ਸਾਂਝੇ ਕਰਦਾ ਰਹਿਣਾ, ਤਾਂ ਕਿ ਸਭ ਤੋਂ ਪਹਿਲਾਂ ਤੁਸੀਂ ਜੁਆਇਨ ਹੋ। ਸੋ ਵੀਰੇ, ਜੇ ਵਧੀਆ ਲੱਗਦਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਮੈਂ ਠੇਠ ਪੰਜਾਬੀ 'ਚ ਵੀਡੀਓ ਬਣਾਉਣਾ ਤਾਂ ਕਿ ਕਿਸੇ ਵੀ ਭਾਈ ਨੂੰ ਦਿੱਕਤ ਨਾ ਆਵੇ। ਕ੍ਰਿਪਟੋ ਕਰੰਸੀ ਇੱਕ ਬਹੁਤ ਵੱਡੀ ਚੀਜ਼ ਹੈ ਵੀਰੇ, ਕਦੋਂ ਤੁਹਾਡੇ ਇੱਕ ਰੁਪਈਏ ਨੂੰ ਇੱਕ ਕਰੋੜ ਕਰ ਦੇ ਇਹਦਾ ਪਤਾ ਨਹੀਂ, ਕਿਉਂਕਿ ਕ੍ਰਿਪਟੋ ਕਰੰਸੀ ਦੇ ਬਾਰੇ ਵੀਰੇ ਜਾਣਨਾ ਬਹੁਤ ਜ਼ਰੂਰੀ ਆ। ਆਉਣ ਵਾਲਾ ਸਮਾਂ ਜਿਹੜਾ ਉਹ ਕ੍ਰਿਪਟੋ ਦਾ ਹੈ। ਸੋ ਬਾਈ, ਜਦੋਂ ਤੁਸੀਂ ਕਹੋਗੇ ਤਾਂ ਮੈਂ ਕ੍ਰਿਪਟੋ ਤੇ ਵੀ ਜ਼ਰੂਰ ਵੀਡੀਓ ਬਣਾਉਂਗਾ, ਜੇਕਰ ਤੁਸੀਂ ਮੈਨੂੰ ਕਹੋਗੇ ਵੀ ਕ੍ਰਿਪਟੋ ਹੈ ਕੀ ਐਕਚੁਅਲ 'ਚ। ਤੇ ਮੈਂ ਫ੍ਰੀ ਵਾਲੇ ਪ੍ਰੋਜੈਕਟ ਜ਼ਿਆਦਾ ਦੱਸਦਾ ਤਾਂ ਕਿ ਤੁਸੀਂ ਪੈਸਾ ਨਾ ਲਾਓ ਤੇ ਇਹ ਫ੍ਰੀ ਵਾਲੇ ਪ੍ਰੋਜੈਕਟਾਂ 'ਚੋਂ ਤੁਸੀਂ ਮੁਨਾਫਾ ਕੱਢ ਸਕੋ। ਤੇ ਵੀਰੇ ਮੈਂ ਇਹਦੇ 'ਚ ਬਹੁਤ ਟਾਈਮ ਤੋਂ ਲੱਗਿਆ ਹੋਇਆ, ਸੋ ਜਿੰਨੇ ਕਿ ਮੈਨੂੰ ਜਾਣਕਾਰੀ ਹੈ ਮੈਂ ਤੁਹਾਨੂੰ ਉਹ ਦਿੰਦਾ ਰਹਿਣਾ। ਸੋ ਜੇਕਰ ਫਿਰ ਵੀ ਤੁਹਾਡੇ ਕੋਲੇ ਵੀ ਕੋਈ ਜਾਣਕਾਰੀ ਹੈ ਵੀਰੇ ਤਾਂ ਮੈਨੂੰ ਜ਼ਰੂਰ ਦਿਓ। ਤੇ ਆਪਾਂ ਫਿਰ ਮਿਲਦੇ ਹਾਂ ਹੁਣ ਇੱਕ ਨਵੀਂ ਨਵੇਂ ਏਅਰ ਡ੍ਰੌਪ ਨਾਲ, ਤੇ ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ। ਕੋਈ ਗਲਤੀ ਹੋਵੇ ਤਾਂ ਆਪਣਾ ਭਰਾ ਸਮਝ ਕੇ ਮਾਫ ਕਰ ਦਿਓ।